ਹਾਂਜੀ ਵੀ ਸੋ ਦੋਸਤੋ, ਇਸ ਟਾਈਮ ਆਪਾਂ ਖੜੇ ਹਾਂ ਪਿੰਡ ਰੂੜੇ ਕੀ ਤੇ ਬਾਈ ਬਲਕਰਨ ਕੋਲੇ, ਬਲਕਰਨ ਧਾਲੀਵਾਲ ਕੋਲੇ, ਜਿਹਦਾ ਕੀ ਕਹੀਏ ਇਹ ਆਪਣਾ ਡੌਗ ਫਾਰਮ ਆ, ਧਾਲੀਵਾਲ ਡੌਗ ਫਾਰਮ ਹੈ ਨਾ ਬਾਈ?
ਹਾਂਜੀ ਬਾਈ।
ਤੇ ਬਾਈ ਹੁਣਾਂ ਕੋਲੇ ਆਪਾਂ ਪਿਛਲੀ ਸਾਲ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਵੀ ਮੱਕ ਦੇ ਅਚਾਰ ਲਈ ਜਿਹੜੇ ਵੀਰਾਂ ਨੂੰ ਕਾਗਜ਼ ਚਾਹੀਦਾ ਹੋਇਆ ਤਾਂ ਕਾਗਜ਼ ਸਾਰੇ ਤਰ੍ਹਾਂ ਦਾ ਅਵੇਲੇਬਲ ਹੈ ਨਾ ਬਾਈ, ਮੋਟਾ ਪਤਲਾ ਤਾਂ ਉੱਪਰ ਨੀਚੇ ਸਾਰਾ ਪੈਣ ਵਾਲਾ।
ਹਾਂਜੀ ਬਾਈ, ਬਿਲਕੁਲ ਜਿਹੜਾ ਮਰਜ਼ੀ ਲੈ ਲਓ ਜੀ, ਕੋਈ ਸਾਰੇ ਤਰ੍ਹਾਂ ਦੇ ਜੀ, ਸਾਰੇ।
ਠੀਕ ਆ, ਸਾਰੇ ਤਰ੍ਹਾਂ ਦਾ। ਕੋਈ ਇਹ ਕਾਗਜ਼ ਜਿਵੇਂ ਆ ਇੰਨੇ ਤਰ੍ਹਾਂ ਦਾ ਪਿਆ, ਕੋਈ ਲੀਲੇ ਲਾਲ ਰੰਗ ਦੇ, ਇਹਦਾ ਕੋਈ ਫਰਕ ਹੈਗਾ ਕਿਸੇ ਦਾ?
ਹਾਂਜੀ, ਸਾਰੇ ਤਰ੍ਹਾਂ ਦਾ। ਸਾਰੇ ਅੱਡੋ ਅੱਡੀ ਕੁਆਲਿਟੀ ਆ ਜੀ, ਸਾਰੇ ਅੱਡੋ ਅੱਡੀ ਮੋਟਾਈ ਆ, ਕੋਈ ਮੋਟਾ ਕਾਗਜ਼ ਆ, ਕੋਈ ਪਤ- ਹਾਂਜੀ, ਮਾੜਾ ਚੰਗਾ ਵੀ ਆ।
ਠੀਕ ਆ, ਮਾੜੇ ਚੰਗੇ ਦਾ। ਹਾਂ,
ਤੇ ਮੰਨ ਕੇ ਚਲੋ ਥੱਲੇ ਪਾਉਣ ਵਾਲੇ ਪਤਲੇ ਕਾਗਜ਼ ਵੀ ਹੈਗੇ ਆ ਜੀ ਆਪਣੇ ਕੋਲੇ, ਤੇ ਤਾਹਾਂ ਪਾਉਣ ਵਾਸਤੇ ਮੋਟੇ ਕਾਗਜ਼ ਵੀ ਹੈਗੇ ਆ, ਤਾਹਾਂ ਪਾਉਣ ਵਾਸਤੇ ਪਤਲੇ ਕਾਗਜ਼ 'ਚ ਵੀ ਕੁਆਲਿਟੀ ਹੈਗੀ ਆ ਇੱਕ ਆਪਣੇ ਕੋਲੇ।
ਠੀਕ ਹੈ, ਮੋਟੇ। ਠੀਕ ਆ, ਮਤਲਬ ਕਿ ਬਈ ਰੇਟ ਆ, ਇਹਦਾ ਰੇਟ ਆਪਾਂ ਨੂੰ ਜੈਨੂਅਨ ਮਿਲੂ ਜਮਾਂ।
ਹਾਂਜੀ ਹਾਂਜੀ, ਰੇਟ ਜੈਨੂਅਨ ਮਿਲੂਗਾ, ਬਾਜ਼ਾਰ ਨਾਲੋਂ ਸਾਰੇ ਕਾਗਜ਼ਾਂ ਦਾ ਸਸਤਾ ਰੇਟ ਹੋਊਗਾ ਜੀ। ਜਿਹੜਾ ਵੀ ਕੁਆਲਿਟੀ ਦਾ ਕਾਗਜ਼ ਹੋਊਗਾ, ਉਹ ਕੁਆਲਿਟੀ ਦਾ ਕਾਗਜ਼ ਦੇਖ ਆਇਓ, ਬਾਜ਼ਾਰ ਨਾਲ ਕੰਪੈਰੀਜ਼ਨ ਕਰਕੇ ਦੇਖ ਲਓ ਰੇਟ ਦੀ ਆਪਣੀ, ਤੇ ਸਾਰੇ ਕੁਆਲਿਟੀ ਦੇ ਹਿਸਾਬ ਨਾਲ ਹਰੇਕ ਕਾਗਜ਼ ਦਾ ਰੇਟ ਘੱਟ ਹੋਊਗਾ ਆਪਣੇ ਕੋਲ ਜੀ।
ਠੀਕ ਹੈ, ਹਾਂ, ਓਕੇ, ਠੀਕ ਆ। ਜਿਵੇਂ ਸਾਡੇ ਕੋਲ ਹੱਥ ਤੇ ਕਾਗਜ਼ ਪਿਆ, ਇਹ ਕੁਆਲਿਟੀ ਕਿਹੜੀ ਹੈਗੀ?
ਹਾਂਜੀ, ਕੁਆਲਿਟੀ ਆਪਾਂ ਹਰੇਕ ਨੂੰ ਦੱਸ ਕੇ ਦੇਵਾਂਗੇ, ਜਿਹੜੀ ਕੁਆਲਿਟੀ ਵੱਜਦੀ ਹੈ ਬਾਜ਼ਾਰ 'ਚ ਉਹ ਕੁਆਲਿਟੀ ਦੱਸ ਕੇ ਦੇਵਾਂਗੇ ਜੀ, ਬਾਜ਼ਾਰ ਨਾਲੋਂ ਪੰਜ ਚਾਰ ਰੁਪਏ ਘੱਟ ਹੀ ਦੇਵਾਂਗੇ ਜੀ ਰੇਟ ਨੂੰ।
ਠੀਕ ਠੀਕ ਆ। ਇੱਕ ਕਹਿੰਦੇ ਨੇ ਬਾਹਰਲਾ ਕਾਗਜ਼ ਹੈਗਾ, ਉਹ ਕਿਹੜਾ ਹੈਗਾ?
ਬਾਹਰਲਾ ਸਾਰੀਆਂ ਗੱਲਾਂ ਹੀ ਨੇ ਵੀਰੇ ਯਾਰ, ਕੋਈ ਬਾਹਰਲਾ ਨਹੀਂ ਹੁੰਦਾ।
ਅੱਛਾ, ਕੋਈ ਕਹਿੰਦੇ ਨੇ ਆਸਟ੍ਰੇਲੀਆ ਤੋਂ ਮੰਗਾਇਆ, ਕੋਈ ਜਹਾਜ਼ੀ ਹੈਗਾ।
ਹਾਂਜੀ, ਐਂ ਤਾਂ ਹੁਣ ਆ ਵੀ ਐਂ ਚਾਈਨਾ ਮੇਡ ਵੱਜਦਾ ਜੀ ਕਾਗਜ਼, ਕੁਆਲਿਟੀ ਪੂਰੀ ਵਧੀਆ ਜੀ।
ਹਾਂ, ਠੀਕ ਹੈ, ਇਹ ਚਾਈਨਾ ਮੇਡ ਆ।
ਐਵੇਂ ਆਉਂਦੇ ਵੀ ਨੇ ਬਾਹਰੋਂ ਕਾਗਜ਼ ਤੇ, ਪਰ ਹੁੰਦੀ ਤਾਂ ਉਹੀ ਪਲਾਸਟਿਕ ਆ ਵੀਰੇ।
ਹਾਂ, ਸਾਰਿਆਂ ਦੇ ਹੁੰਦੀ ਪਲਾਸਟਿਕ ਹੋਗੀ।
ਹਾਂ, ਕੁਆਲਿਟੀ ਬਈ ਰੇਟ ਵਧ ਜਾਂਦਾ, ਬਾਹਰਲਾ ਲੈ ਲਓ ਇੱਧਰਲਾ ਲੈ ਲਓ, ਉਹ ਜਿਹਾ ਰੇਟ ਵਧ ਜਾਂਦਾ ਉਹਦਾ।
ਹਾਂ, ਉਹ ਜਿਹਾ ਰੇਟ ਵੱਧ ਜਾਂਦਾ।
ਹਾਂਜੀ
ਜਿਵੇਂ ਆਹ ਦੇਖਣ ਨੂੰ ਆਹ ਕਾਗਜ਼ ਦੱਸੀ ਜਾਂਦਾ ਵੀ ਆਹ ਘੈਂਟ ਲੱਗਦਾ ਨਾ
ਹਾਂਜੀ ਬਾਈ, ਇਹ ਸਾਈਡਾਂ ਤੇ ਆਪਣਾ ਪਾਉਣ ਵਾਸਤੇ ਹੈਗਾ, ਜਿਵੇਂ ਆਪਾਂ ਕੰਧਾਂ ਤੇ ਪਾਉਣੇ ਚਾਰ ਦੇ ਟੋਏ ਦੀਆਂ, ਪਤਲਾ ਕਾਗਜ਼।
ਸਾਈਡਾਂ ਵਾਲਾ ਜਿਹੜੇ ਟੋਏ ਦੇ। ਠੀਕ ਆ। ਤੇ ਜਿਹੜੀ ਕਾਲੀ ਤਰਪਾਲ ਤਾਂ ਹਾਂ ਆ ਜਾਂਦੀ ਕੰਮ ਤੇ।
ਹਾਂਜੀ ਬਾਈ, ਜਿਵੇਂ ਆਹ ਤਾਹਾਂ ਪਾਉਣ ਵਾਸਤੇ ਕਾਲੇ ਰੰਗ ਦਾ ਕਾਗਜ਼ ਆ। ਹਾਂਜੀ, ਕਾਲੀ ਤਰਪਾਲ ਵਰਗਾ ਕਾਗਜ਼ ਆ, ਮੋਟਾ ਪੂਰਾ ਜੀ, ਕਿਵੇਂ ਮਰਜ਼ੀ ਉੱਤੇ ਚੜ੍ਹ ਕੇ ਬੰਦਾ ਮਿੱਟੀ ਪਾਈ ਚੱਲੇ ਇਹਦੇ, ਕੋਈ ਪੱਟਣ ਦਾ ਖਤਰਾ ਨਹੀਂ।
ਠੀਕ ਆ, ਠੀਕ ਆ। ਜਿਵੇਂ ਇੱਕ ਇੱਧਰ ਆ ਪਿਆ ਥੱਲੇ ਇੱਧਰ, ਇਹ ਵੀ ਇਸੇ ਤਰ੍ਹਾਂ ਦਾ ਹੀ ਸਾਰਾ।
ਹਾਂਜੀ, ਇਹ ਚਿੱਟੇ ਰੰਗ ਚ ਆ ਜਾਂਦੇ ਨੇ ਥੱਲੇ ਪਾਉਣ ਵਾਲੇ ਕਾਗਜ਼, ਆਪਣਾ ਉੱਪਰ ਚਾਰ ਦੇ ਉੱਪਰ ਪਾਉਣ ਵਾਸਤੇ ਮੋਟੇ ਕਾਗਜ਼ ਨੇ ਵੀ, ਇਹ ਚਿੱਟੇ ਰੰਗ ਚ ਆਉਂਦੇ ਨੇ।
ਠੀਕ ਹੈ, ਹੂੰ, ਠੀਕ ਆ। ਮੈਂ ਮਤਲਬ ਕਿ ਬਾਜ਼ਾਰ ਦੇ ਨਾਲੋਂ ਸਸਤਾ ਮਿਲੂਗਾ, ਵਧੀਆ ਕੁਆਲਿਟੀ।
ਬਾਜ਼ਾਰ ਨਾਲੋਂ ਸਸਤਾ ਮਿਲੂਗਾ, ਵਧੀਆ ਕੁਆਲਿਟੀ ਮਿਲੂ, ਦੱਸ ਕੇ ਦੇਵਾਂਗੇ ਬਾਈ।
ਠੀਕ ਆ।
ਹਾਂ
ਤੇ ਮਿੱਤਰੋ ਪਿਛਲੀ ਸਾਈਡ ਦੇਖ ਲਓ, ਥੋਕ ਲਾਇਆ ਪਿਆ ਵੀਰ ਦਾ, ਕਾਗਜ਼ਾਂ ਦਾ ਭਰਿਆ ਪਿਆ ਪਿਛਲੀ ਸਾਈਡ ਆ ਪਿਆ ਹੈਗਾ ਕਾਗਜ਼ ਨਾ। ਤੇ ਬਾਕੀ ਇੱਕ ਗੱਲ ਹੋਰ ਆ ਬਾਈ ਦੀ, ਕਹਿ ਦਈਏ ਵੀ ਆਪਣੇ ਡੌਗ ਧਾਲੀਵਾਲ ਡੌਗ ਫਾਰਮ ਹੈ ਨਾ, ਤੇ ਸਾਰੇ ਸਪਲੀਮੈਂਟ ਆ ਪਿਛਲੀ ਸਾਈਡ ਤੇ ਜਾਨਵਰਾਂ ਦੇ ਸਾਰਿਆਂ ਦੇ।
ਹਾਂਜੀ ਬਾਈ, ਨਾਲ ਪੈਟ ਸਾਦਾ ਸਾਰੇ ਫੂਡ ਸਪਲੀਮੈਂਟ ਮਿਲਦੇ ਆ ਜੀ। ਹਾਂਜੀ, ਜਾਨਵਰਾਂ। ਹਾਂਜੀ
ਤੇ ਬਾਕੀ ਜਿਹੜੇ ਜਾਨਵਰ ਨੇ ਇਹ ਵੀ ਆਪਾਂ ਨੂੰ ਇੱਥੋਂ ਮਿਲ ਜਾਂਦੇ ਨੇ ਹਰੇਕ ਨਸਲ ਦੇ।
ਹਾਂਜੀ, ਆਪਣੇ ਕੋਲੇ ਜਰਮਨ ਸ਼ੈਫਰਡ, ਲੈਬਰੇਟ, ਟਵਾਈ ਪੌਮ ਜੀ, ਕਾਚਰ ਪੌਮ, ਪਮੇਰੀਅਨ, ਸਾਰੇ ਸਟੱਡ ਸਰਵਿਸ ਵੀ ਅਵੇਲੇਬਲ ਆ।
ਠੀਕ ਠੀਕ ਹੈ। ਜਿਵੇਂ ਉਹ ਤੁਸੀਂ ਉਹ ਲਈ ਬੈਠੇ ਹੋ, ਉਹ ਕਿਹੜੀ ਨਸਲ ਜਿਹੜੇ ਉਹ ਬੈਠਾ ਤਾਂ ਜਿਹੜਾ ਇੱਕ ਆ ਥੱਲੇ ਜੇ ਨਿੱਕਾ ਜਾਂ ਹੋਰ ਕਤੂਰਾ ਸਿੱਟ ਜੂ ਦਾ ਬੱਚਾ ਹੈਗਾ।
ਕੋਈ ਮਰਜ਼ੀ ਨਸਲ ਦਾ। ਉਹ ਜਰਮਨ ਸ਼ੈਫਰਡ ਦਾ ਬੱਚਾ ਜੀ, ਉਹ ਸਿਟਜੂ ਦਾ ਬੱਚਾ ਪਿਆ ਜੀ ਆਪਣੇ ਕੋਲ। ਹਾਂਜੀ, ਸਰਵਿਸ ਮੌਜੂਦ ਆ ਜੀ ਸਾਰਿਆਂ ਦੀ।
ਠੀਕ ਆ, ਵੀ ਜਿਹੜਾ ਕੋਈ ਵੀਰ ਕਹਿੰਦਾ ਹੈਗਾ ਤਾਂ ਆਪਾਂ ਮੁਹੱਈਆ ਕਰਵਾ ਦਿੰਦੇ ਹੋ।
ਕੋਈ ਬੱਚਾ ਲੈਣਾ ਹਾਂਜੀ ਹਾਂਜੀ ਬਾਈ, ਜੇ ਕੋਈ ਬੱਚਾ ਲੈਣਾ ਹੈਗਾ ਬਾਈ ਨੇ ਕਿਸੇ ਨੇ, ਬੱਚੇ ਵੀ ਦੇ ਦੇਣੇ ਜੀ, ਜਿਹੜੀ ਮਰਜ਼ੀ ਨਸਲ ਦਾ ਬਰੀਡ ਦਾ ਬੱਚਾ ਕਹਿ ਦਿਓ, ਇੱਕ ਦੋ ਦਿਨ ਚ ਬੱਚਾ ਲੱਭ ਕੇ ਦੇ ਦੇਣੇ ਜੀ।
ਠੀਕ ਹੈ, ਹਾਂ, ਠੀਕ ਹੈ, ਇੱਕ ਦੋ ਦਿਨਾਂ ਦੇ ਵਿੱਚ ਵਿੱਚ।
ਹਾਂਜੀ ਬਾਈ,
ਠੀਕ ਹੈ। ਤੇ ਇੱਕ ਆਪਣੀ ਮੇਨ ਲੋਕੇਸ਼ਨ ਦੱਸ ਦੇ ਬਾਈ।
ਮੇਨ ਲੋਕੇਸ਼ਨ ਹੈਗੀ ਜੀ ਆਪਣਾ ਬਰਨਾਲਾ ਮਾਨਸਾ ਰੋਡ, ਪਿੰਡ ਰੂੜੇਕੇ ਕਲਾਂ, ਮੇਨ ਬੱਸ ਸਟੈਂਡ ਤੇ ਆਪਣੀ ਦੁਕਾਨ ਆ ਜੀ।
ਠੀਕ ਹੈ। ਤੇ ਇੱਕ ਮੋਬਾਈਲ ਨੰਬਰ ਜ਼ਰੂਰ ਬੋਲ ਦੇ ਤਾਂ ਜੋ ਬਾਈ ਕਾਗਜ਼ ਵਾਲੇ ਕੋਈ ਜਾਨਵਰ ਵਾਲਾ ਤੁਹਾਨੂੰ ਕੰਟੈਕਟ ਕਰ ਸਕੇ।
ਹਾਂਜੀ, ਮੋਬਾਈਲ ਨੰਬਰ ਆਏਗਾ ਆਪਣਾ ਜੀ ਇਕਿਆਸੀ ਛਿਆਲੀ ਅਠੱਤੀ ਛੱਤੀ ਤਰਾਨਵੇਂ ਜੀ, ਇਕਿਆਸੀ ਛਿਆਲੀ ਅਠੱਤੀ ਛੱਤੀ ਤਰਾਨਵੇਂ।
ਠੀਕ ਹੈ।
ਉਹ ਮਾੜਾ ਬਾਈ ਬੋਰਡ ਤੇ ਵੀ ਦਿਖਾ ਦੇ ਇੱਕ ਵਾਰ, ਚੈੱਕ ਕਰਾ ਦੇ।
ਬੋਰਡ ਤੇ ਮਿੱਤਰੋ ਨੰਬਰ ਉਹ ਸਾਹਮਣੇ ਚੱਲੀ ਜਾਂਦਾ, ਉੱਤੇ ਜਾ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹਰੇਕ ਨਸਲ ਦੇ ਕਤੂਰੇ ਤੁਹਾਨੂੰ ਤੇ ਬਾਕੀ ਸਪਲੀਮੈਂਟ ਫੂਡ ਸਾਰੇ ਤੁਹਾਨੂੰ ਉਹ ਮਿਲ ਜਾਣਗੇ ਜਾਨਵਰਾਂ ਦੇ ਤੇ ਪਸ਼ੂਆਂ ਦੇ ਵੀ ਹਨਾ।
ਹਾਂਜੀ ਬਾਈ, ਹਾਂਜੀ, ਜਿਵੇਂ ਜਿਵੇਂ ਬਾਈ ਆਪਣਾ ਰਿਸਪੌਂਸ ਦੇਣਗੇ, ਆਪਾਂ ਪਸ਼ੂਆਂ ਦਾ ਵੀ ਨਾਲ ਨਾਲ ਸਟਾਰਟ ਕਰੀ ਜਾਂਦੇ ਹਾਂ ਪੂਰਾ ਸਪਲੀਮੈਂਟ।
ਹਾਂ ਠੀਕ ਆ। ਬਾਕੀ ਇਧਰ ਸੰਗਲੀਆਂ, ਪਟੇ ਵਗੈਰਾ ਸਾਰਾ ਸਮਾਨ ਤੁਹਾਨੂੰ ਮਿਲ ਜੂ ਮਿੱਤਰੋ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਹਰੇਕ ਪ੍ਰਕਾਰ ਦਾ ਤੁਹਾਨੂੰ ਕੋਈ ਕਹਿੰਦਾ ਬਾਹਰਲਾ ਕੋਈ ਅੰਦਰਲਾ ਕਾਗਜ਼ ਜਿਹੜਾ ਤੁਹਾਨੂੰ ਸਾਰਾ ਮਿਲ ਜੂ ਨਾ। ਚਾਰ ਦੇ ਟੋਇਆਂ 'ਚ ਉੱਪਰ ਨੀਚੇ ਤਹਾਂ ਥੱਲੇ ਸਾਰਾ ਪੈਣਾ, ਸਾਈਡਾਂ ਤੇ ਪੈਣ ਵਾਲਾ ਕਾਗਜ਼ ਜਿਹੜਾ ਜਿੰਨੇ ਲੰਬਾਈ ਫੁੱਟ ਹੋਊ ਮਿਣ ਕੇ ਆਦਾ ਲੈ ਆਉਣ ਤੇ ਕਾਗਜ਼ ਲੈ ਜਾਣਾ ਨਾ ਜੀ।
ਹਾਂਜੀ ਬਾਈ। ਹਾਂਜੀ, ਇੱਕ ਬਾਈ ਵੀਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਆ ਜੀ, ਆਪਣੇ ਚਾਰ ਆਉਣ ਤੋਂ ਪਹਿਲਾਂ ਜਿਹੜੇ ਦੂਰ ਵਾਲੇ ਬਾਈ ਨੇ ਸਾਰੇ ਆਉਣ ਤੋਂ ਪਹਿਲਾਂ ਇੱਕ ਵਾਰੀ ਆਪਦੇ ਟੋਏ ਦਾ ਸਾਈਜ਼ ਦੱਸ ਦਿਆ ਕਰਨ।
ਹਾਂ
ਕਈ ਵਾਰ ਕੋਈ ਸਾਈਜ਼ ਮੰਨ ਕੇ ਚਲੋ ਮੁੱਕਿਆ ਪਿਆ ਹੁੰਦਾ, ਉਹ ਆਪਾਂ ਫਿਰ ਮੌਕੇ ਤੇ ਪਹਿਲੀ ਮੁਹੱਈਆ ਕਰਾ ਦਿੰਦੇ ਅਗਲੇ ਦੇ ਆਉਣ ਤੋਂ, ਗੇੜਾ ਨਹੀਂ ਵਾਧੂ ਜਾਣ ਦਿੰਦੇ।
ਠੀਕ ਆ, ਠੀਕ ਆ ਵੀ। ਹਾਂ ਵੀ ਆਦਾ ਟੋਏ ਦਾ ਜਿਹੜਾ ਸਾਈਜ਼ ਆ ਉਹ ਮਿਣ ਕੇ ਲਿਆਉਣ ਨਾਲ।
ਮਿਣ ਕੇ ਲੈ ਕੇ ਆਉਣ ਜੀ, ਉਚਾਈ, ਲੰਬਾਈ ਤੇ ਚੌੜਾਈ ਸਾਰੀ ਮਿਣ ਕੇ ਲੈ ਕੇ ਆਉਣ। ਕਈ ਵਾਰ ਇੱਥੇ ਆ ਕੇ ਨਾ ਬਾਈ ਉਲਝੀ ਜਾਂਦੇ ਰਹਿੰਦੇ ਨੇ, ਤੇ ਉਹ ਆਦਾ ਮੰਨ ਕੇ ਚੱਲ ਪਹਿਲੀ ਮਿਣ ਲਿਆ ਕਰੋ,
ਹਾਂ ਉਹ ਇੱਥੇ ਜੱਟੂ ਸਾਹਿਬ ਕਹਿੰਦੇ ਨੇ ਵੀ ਇੰਨਾ ਕੁ ਟੋਆ ਗਾ, ਇੰਨਾ ਕੁ ਨੂੰ ਕਾਗਜ਼ ਚਾਹੀਦਾ, ਕਈ ਵਾਰ ਘਟ ਜਾਂਦਾ।
ਇੰਨਾ ਕੁ ਹੋਊਗਾ। ਹਾਂਜੀ, ਕਈ ਬਾਈ ਆ ਕੇ ਕਹਿੰਦੇ ਵੀ ਇੰਨੇ ਕਿੱਲੇ ਦਾ ਚਾਰ ਪਾਉਣਾ, ਉਹਦਾ ਕੋਈ ਹਿਸਾਬ ਨਹੀਂ ਹੁੰਦਾ ਬਾਈ। ਇੱਕ ਵਾਰੀ ਟੋਏ ਤੇ ਫੀਤਾ ਮਾਰ ਲਿਆ ਕਰੋ, ਚਾਹੇ ਰੱਸੀ ਮਿਣ ਲਿਆ ਕਰੋ।
ਠੀਕ ਹੈ।
ਹਾਂਜੀ ਬਾਈ।
ਤੇ ਮਿੱਤਰੋ ਇਹ ਗੱਲਾਂ ਤੇ ਜਰੂਰ ਨੋਟ ਕਰ ਲਿਓ ਤੇ ਬਾਕੀ ਨੰਬਰ ਸਕਰੀਨ ਦੇ ਉੱਤੇ ਜੇ ਜਿਹੜੇ ਵੀ ਵੀਰ ਨੂੰ ਕਾਗਜ਼ ਚਾਹੀਦਾ, ਪਿੰਡ ਬਾਈ ਦਾ ਰੂੜੀ ਗਿਆ, ਮੇਨ ਬੱਸ ਸਟੈਂਡ ਦੇ ਉੱਤੇ ਦੁਕਾਨ ਹੈਗੀ, ਇੱਥੇ ਆ ਕੇ ਤੁਸੀਂ ਪਤਾ ਕਰ ਸਕਦੇ ਹੋ ਧਾਲੀਵਾਲ ਡੌਗ ਫਾਰਮ ਨਾ।
ਹਾਂਜੀ ਬਾਈ,
ਤੇ ਬਾਕੀ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।
ਧੰਨਵਾਦ।